Australia study visa ਦੀ ਗੱਲ ਕਰਨ ਜਾ ਰਹੇ ਹਾਂ। ਬਹੁਤ ਸਾਰੇ ਸਵਾਲ ਨੇ। ਪਹਿਲਾਂ ਤਾਂ ਇੱਕ ਆਪਾਂ ਅੱਜ ਦੀ ਵੀਡੀਓ ਵਿੱਚ ਇਸ ਸਵਾਲ ਨੂੰ ਲੈ ਕੇ ਵੀ ਕਲੈਰਿਟੀ ਦੇਣੀ ਹੈ ਕਿ ਜਿਹੜੇ ਸਟੂਡੈਂਟਸ ਦੀ Profile ਪਹਿਲਾਂ ਹੀ ਵੀਕ ਹੈ, ਪਰਸੈਂਟੇਜ ਥੋੜੀ ਜਿਹੀ ਘੱਟ ਲੱਗ ਰਹੀ ਹੈ, ਤੇ ਜਿਹੜਾ ਕਿਸ ਤਰੀਕੇ ਨਾਲ ਉਹਨਾਂ ਨੂੰ ਅੱਗੋਂ ਕੋਰਸ ਦੀ ਸਿਲੈਕਸ਼ਨ ਕਰਨੀ ਚਾਹੀਦੀ ਜਾਂ ਫਿਰ ਅੱਗੋਂ ਆਪਣੀ Profile ਨੂੰ ਸਟਰੋਂਗ ਬਣਾਉਣ ਲਈ ਉਹਨਾਂ ਨੂੰ ਕਿਸ ਤਰ੍ਹਾਂ ਦੀ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਦੂਜੀ ਆਪਾਂ ਗੱਲ ਅੱਜ ਦੀ ਵੀਡੀਓ ਵਿੱਚ ਮਾਸਟਰਸ ਵਾਲੇ ਸਟੂਡੈਂਟਸ ਲਈ ਜ਼ਰੂਰ ਕਰਨੀ ਹੈ ਵੀ ਮਾਸਟਰਸ ਉਹ ਆਲਰੇਡੀ ਕਰ ਚੁੱਕੇ ਨੇ, ਤਾਂ ਕੀ ਉਹ ਦੁਬਾਰਾ ਜਦੋਂ ਹੁਣ ਅਪਲਾਈ ਕਰਨਾ ਉਹਨਾਂ ਨੇ Australia Study visa ਲਈ, ਦੁਬਾਰਾ ਮਾਸਟਰਸ ਲਈ ਅਪਲਾਈ ਕਰ ਸਕਦੇ ਨੇ? ਇਹ ਵੀ ਕਨਫਿਊਜ਼ਨ ਜੋ ਹੈ ਬਹੁਤ ਪਾਈ ਜਾ ਰਹੀ ਹੈ ਸਟੂਡੈਂਟਸ ਵਿੱਚ। ਸੋ ਅੱਜ ਇਹ ਪੂਰੀ ਕਲੈਰਿਟੀ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੇਣ ਜਾ ਰਹੇ ਹਾਂ ਤੇ ਇਹ ਸਾਰੀਆਂ ਗੱਲਾਂ ਧਿਆਨ ਨਾਲ ਜ਼ਰੂਰ ਸੁਣੋ ਤੇ ਆਪਣੇ ਫਰੈਂਡਸ ਨਾਲ ਵੀ ਇਹ ਵੀਡੀਓ ਅੱਜ ਦੀ ਜ਼ਰੂਰ ਸਾਂਝੀ ਕਰ ਦੇਣਾ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur. ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮਨਪ੍ਰੀਤ ਜੀ, ਜਿਹੜੇ ਡਾਊਟਸ ਉੱਪਰ ਅੱਜ ਗੱਲ ਕਰਨੀ ਹੈ ਉਹ ਤੁਸੀਂ ਸੁਣ ਚੁੱਕੇ ਹੋ ਕਿ ਜਿਸ ਤਰ੍ਹਾਂ ਦੇ ਸਾਡੇ ਕੋਲ ਸਵਾਲ ਆਉਂਦੇ ਨੇ, ਅਸੀਂ ਉਸੇ ਸਵਾਲਾਂ ਦੇ ਜਵਾਬ, ਉਹਨਾਂ ਦੀ ਕਲੈਰਿਟੀ ਤੁਹਾਡੇ ਤੋਂ ਜੋ ਹੈ ਸਟੂਡੈਂਟਸ ਨਾਲ ਸਾਂਝੀ ਕਰਦੇ ਹਾਂ। ਤਾਂ ਜ਼ਰੂਰ ਪਹਿਲਾਂ ਆਪਾਂ ਵੀਕ Profile ਦੀ ਜਦੋਂ ਗੱਲ ਕਰਦੇ ਹਾਂ ਕਿ ਕੁਝ ਹਰ ਤਰ੍ਹਾਂ ਦੀ ਮਿਕਸ ਪ੍ਰੋਫਾਈਲਸ ਹੁੰਦੀਆਂ ਨੇ, ਥੋੜੀ ਜਿਨ੍ਹਾਂ ਦੀ ਪਰਸੈਂਟੇਜ ਥੋੜੀ ਜਿਹੀ ਘੱਟ ਰਹਿ ਜਾਂਦੀ ਹੈ, ਥੋੜੀ ਆਪਾਂ ਵੀਕ Profile ਜਿਸ ਨੂੰ ਥੋੜਾ Australia ਦੇ ਮੰਨ ਲਈਏ, ਤਾਂ ਉਹਨਾਂ ਨੂੰ ਆਪਣੀ ਸਿਲੈਕਸ਼ਨ ਦੇ ਵਿੱਚ ਕਿਸ ਕਿਸ ਥਾਂ ਤੇ ਬਹੁਤ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਣੀ ਵੀਕ Profile ਨੂੰ ਸਟਰੋਂਗ ਬਣਾ ਕੇ ਫਾਈਲ ਲਗਾ ਸਕਣ?
ਅ, ਜ਼ਰੂਰ ਹਰਜੋਤ ਜੀ। ਦੇਖੋ, ਕੁਝ ਬੱਚੇ ਹੁੰਦੇ ਆ ਕਿ ਕਿਸੇ ਵੀ ਰੀਜ਼ਨ ਤੋਂ ਉਹਨਾਂ ਦੀ ਕੁਝ ਪਰਸੈਂਟੇਜ ਪਲੱਸ ਟੂ ਦੇ ਵਿੱਚ ਘੱਟ ਰਹਿ ਜਾਂਦੀ ਹੈ ਜਾਂ ਮਾਸਟਰਸ ਦੇ ਵਿੱਚ, ਬੈਚਲਰਸ ਦੇ ਵਿੱਚ ਘੱਟ ਰਹਿ ਜਾਂਦੀ ਹੈ। ਉਹਦਾ ਇਹ ਮਤਲਬ ਨਹੀਂ ਹੈ ਕਿ ਬੱਚਾ ਇੰਟੈਲੀਜੈਂਟ ਨਹੀਂ ਹੈ ਜਾਂ ਬੱਚਾ ਜਾ ਨਹੀਂ ਸਕਦਾ, ਹੁਣ ਦੁਬਾਰਾ Australia ਅਪਲਾਈ ਨਹੀਂ ਕਰ ਸਕਦਾ। ਦੇਖੋ, ਬਹੁਤ universities ਨੂੰ ਵੀ ਪਤਾ ਹੈ, ਆਸਟ੍ਰੇਲੀਅਨ universities ਨੂੰ ਜਾਂ ਕਿਸੇ ਵੀ ਕੰਟਰੀ ਦੀ ਕੋਈ ਵੀ ਯੂਨੀਵਰਸਿਟੀ ਹੈ, ਉਹਨਾਂ ਨੂੰ ਵੀ ਪਤਾ ਹੈ ਕਿ ਹਰ ਬੱਚਾ ਸੇਮ ਲੈਵਲ ਦਾ ਨਹੀਂ ਹੁੰਦਾ। ਕੋਈ ਪੰਜਾਹ ਪਰਸੈਂਟ ਵਾਲਾ ਵੀ ਹੋਏਗਾ, ਕੋਈ ਨੱਬੇ ਪਰਸੈਂਟ ਵਾਲਾ ਵੀ ਹੋਏਗਾ। ਤਾਂ ਜਿਹਦੀ ਪਰਸੈਂਟੇਜ ਘੱਟ ਹੈ, ਕੀ ਉਹ ਬੱਚਾ ਅਪਲਾਈ ਕਰ ਸਕਦਾ ਹੈ ਕਿ ਨਹੀਂ? ਯੈਸ, ਡੈਫੀਨਿਟਲੀ ਉਹ ਬੱਚਾ ਅਪਲਾਈ ਕਰ ਸਕਦਾ ਹੈ। ਹਰ ਯੂਨੀਵਰਸਿਟੀ ਦੇ ਕੋਲ ਪਾਥਵੇ ਪ੍ਰੋਗਰਾਮ ਹੁੰਦੇ ਨੇ। ਜਿੱਦਾਂ ਤੁਸੀਂ ਕਹਿ ਲਓ ਕਿ ਡੀਕਨ ਯੂਨੀਵਰਸਿਟੀ ਹੈ ਜਾਂ ਲਟਰੋਬ ਯੂਨੀਵਰਸਿਟੀ, ਇਹਨਾਂ ਦੇ ਆਪਣੇ ਕਾਲਜਿਸ ਨੇ। ਅਗਰ ਕਿਸੇ ਬੱਚੇ ਦਾ ਪਰਸੈਂਟੇਜ ਘੱਟ ਹੈ ਤਾਂ ਉਹਦੇ 'ਚ ਕੀ ਹੁੰਦਾ ਕਿ ਬੱਚੇ ਨੂੰ ਇੱਕ ਸਾਲ ਡਿਪਲੋਮਾ ਕਰਨਾ ਪੈਂਦਾ, ਫਿਰ ਉਹ ਪਾਥਵੇ ਲੈ ਕੇ ਸੈਕੰਡ ਈਅਰ ਦੇ ਵਿੱਚ ਬੈਚਲਰਸ ਦੇ ਵਿੱਚ ਅਪਲਾਈ ਕਰਦਾ। ਟੋਟਲ ਉਹਨੂੰ ਤਿੰਨ ਇਅਰਸ ਦੀ ਹੀ ਆਫਰ ਲੈਟਰ ਮਿਲਦੀ ਹੈ, ਬੱਚੇ ਨੂੰ ਡਿਗਰੀ ਵੀ ਬੈਚਲਰਸ ਹੀ ਮਿਲੇਗੀ। ਸਿਰਫ ਇੱਕ ਯੂਨੀਵਰਸਿਟੀ ਕਹਿੰਦੀ ਹੈ ਕਿ ਅਗਰ ਤੁਹਾਡੀ ਪਲੱਸ ਟੂ ਦੇ ਵਿੱਚ ਪਰਸੈਂਟੇਜ ਘੱਟ ਹੈ ਤਾਂ ਤੁਸੀਂ ਇੱਕ ਸਾਲ ਦਾ ਡਿਪਲੋਮਾ ਕਰਕੇ ਬਾਕੀ ਬੱਚਿਆਂ ਦੇ ਲੈਵਲ ਤੇ ਆ ਜਾਓ ਜਿਹੜੇ ਆਲਰੇਡੀ ਡਾਇਰੈਕਟਲੀ ਬੈਚਲਰਸ 'ਚ ਆਏ ਆ, ਫਿਰ ਅਸੀਂ ਸੈਕੰਡ ਈਅਰ 'ਚ ਤੁਹਾਨੂੰ ਬੈਚਲਰਸ ਦੇ ਵਿੱਚ ਸ਼ਿਫਟ ਕਰ ਦਾਂਗੇ, ਜਦੋਂ ਤੁਹਾਡਾ ਲੈਵਲ ਪ੍ਰੋਪਰ ਉਸ ਲੈਵਲ ਤੇ ਇੰਗਲਿਸ਼ ਜਾਂ ਤੁਹਾਡਾ ਆਪਣਾ ਨੌਲੇਜ ਲੈਵਲ ਜਾਂ ਅਡੈਪਟੀ ਆਪਣਾ ਤੁਸੀਂ ਅਡੈਪਟ ਕਰ ਲੋਗੇ ਜਦੋਂ ਉਸ ਕੋਰਸ ਨੂੰ, ਤਾਂ ਅਸੀਂ ਤੁਹਾਨੂੰ ਸੈਕੰਡ ਈਅਰ ਦੇ ਵਿੱਚ ਸ਼ਿਫਟ ਕਰ ਦਾਂਗੇ। ਤਾਂ ਇਹ ਬਹੁਤ ਅੱਛੇ ਕੋਰਸਿਸ ਹੈ। ਇਹਨਾਂ ਦੇ ਵਿੱਚ visa ਸਕਸੈਸ ਰੇਟ ਵੀ ਬਹੁਤ ਅੱਛਾ ਹੈ, ਕਿਉਂਕਿ ਇਹ universities ਖੁਦ ਕਰਵਾ ਰਹੀਆਂ ਇਹ ਡਿਪਲੋਮਾਸ ਨੂੰ। ਇਹ ਨਹੀਂ ਹੈ ਕਿ ਤੁਸੀਂ ਕਿਸੇ ਪ੍ਰਾਈਵੇਟ ਕਾਲਜ ਦੇ ਵਿੱਚ ਡਿਪਲੋਮਾ ਕਰ ਰਹੇ ਹੋ।
ਤੁਸੀਂ ਪ੍ਰੋਪਰ ਯੂਨੀਵਰਸਿਟੀ ਦੇ ਕਾਲਜ ਦੇ ਵਿੱਚ ਪੜ੍ਹੋਗੇ, ਉੱਥੋਂ ਹੀ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਸ਼ਿਫਟ ਮਿਲ ਜਾਣਾ, ਪ੍ਰੋਪਰ ਥ੍ਰੀ ਇਅਰਸ ਦੀ ਡਿਗਰੀ ਮਿਲਣੀ ਹੈ, ਸਕਾਲਰਸ਼ਿਪਸ ਅਵੇਲੇਬਲ ਹੈ ਔਰ high comission ਵੀ visa ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕਰਦਾ ਇਦਾਂ ਦੇ ਬੱਚਿਆਂ ਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਅਗਰ ਇਹਦਾ ਲੈਵਲ ਇੰਨਾ ਹੁੰਦਾ ਤਾਂ ਇਹ ਸਿੱਧਾ ਡਾਇਰੈਕਟ ਬੈਚਲਰਸ 'ਚ ਜਾਂਦਾ। ਇਹ ਬੱਚਾ ਡਿਪਲੋਮਾ ਟੂ ਡਿਗਰੀ 'ਚ ਇਸੇ ਕਰਕੇ ਜਾ ਰਿਹਾ ਕਿ ਕਿਤੇ ਨਾ ਕਿਤੇ ਇਹਦੀ Profile ਦੇ ਵਿੱਚ ਕੋਈ ਪਰਸੈਂਟੇਜ ਦੇ ਵਿੱਚ ਇਹਦੇ ਸ਼ਾਇਦ ਉਹਦੀ ਪਰਸੈਂਟੇਜ ਘੱਟ ਹੈ ਤਾਂ ਬੱਚੇ ਨੇ ਅਪਲਾਈ ਕੀਤਾ, ਜਾਂ ਇਹਦਾ ਆਈਲੈਟਸ ਸਕੋਰ ਘੱਟ ਹੈ। ਦੋਨੋਂ ਫੈਕਟਰਸ ਦੇ ਵਿੱਚ ਬੱਚਾ ਡਿਪਲੋਮਾ ਦੇ ਥਰੂ ਬੈਚਲਰਸ ਦੇ ਵਿੱਚ ਜਾਂਦਾ। ਸੋ ਅਗਰ ਬੱਚੇ ਦੇ ਪਲੱਸ ਟੂ ਦੇ ਵਿੱਚ ਨੰਬਰ ਘੱਟ ਹੈ ਤਾਂ ਉਹ ਕੋਸ਼ਿਸ਼ ਕਰੇ ਕਿ ਮੇਰੀ ਐਟਲੀਸਟ ਆਈਲੈਟਸ ਦੇ ਵਿੱਚ ਸਕੋਰ ਅੱਛਾ ਆ ਜਾਏ। ਫੋਰ ਐਗਜ਼ਾਮਪਲ, ਨਾਨ ਮੈਡੀਕਲ ਦਾ ਬੱਚਾ, ਉਹਦੇ ਫਿਜ਼ਿਕਸ ਕੈਮਿਸਟਰੀ ਦੇ ਵਿੱਚ ਨੰਬਰ ਘੱਟ ਹੈ, ਬਟ ਉਹਦੇ ਇੰਗਲਿਸ਼ 'ਚ ਨੰਬਰ ਅੱਛਾ, ਤਾਂ ਉਹ ਆਈਲੈਟਸ 'ਚ ਅੱਛੇ ਸਕੋਰ ਕਰ ਸਕਦਾ। ਐਟਲੀਸਟ ਕੋਈ ਪੁਆਇੰਟ ਹੋਵੇ visa ਆਫੀਸਰ ਕੋਲ ਵੀ ਉਹਨੂੰ visa ਦੇਣ ਦਾ ਕਿ ਚਲੋ ਅਗਰ ਇਹਦੀ ਪਰਸੈਂਟੇਜ ਘੱਟ ਹੈ ਬਟ ਇਹਦਾ ਇੰਗਲਿਸ਼ ਦਾ ਲੈਵਲ ਇੰਨਾ, ਇਹਦੀ ਅਡੈਪਟੀ, ਮਤਲਬ ਇਹਦਾ ਇੰਨਾ ਅਡੈਪਟੀ ਬਿਲਟੀ ਹੈ ਇਹਦੀ ਬੱਚੇ ਦੀ ਕਿ ਇਹ ਆਰਾਮ ਨਾਲ ਕੋਪ ਅਪ ਕਰ ਸਕਦਾ। ਜੇ ਅਸੀਂ ਇਹਨੂੰ ਐਡਮਿਸ਼ਨ ਦੇ ਵੀ ਦੇਵਾਂਗੇ ਆਪਣੇ ਕਾਲਜ ਦੇ ਵਿੱਚ, ਇਹ ਪੜ੍ਹ ਸਕਦਾ ਉੱਥੇ ਜਾ ਕੇ। ਤਾਂ ਮੈਂ ਇਹੀ ਸੁਜੈਸਟ ਕਰੂੰਗਾ ਕਿ ਅਗਰ ਕਿਸੇ ਬੱਚੇ ਦੀ ਪਰਸੈਂਟੇਜ ਘੱਟ ਹੈ ਤਾਂ ਬੱਚਾ ਡਰੇ ਨਾ ਕਿ ਮੇਰਾ ਹੁਣ visa ਨਹੀਂ ਆਏਗਾ, ਮੈਂ ਕਿਸ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰੂੰਗਾ। ਉਹ ਡਿਪਲੋਮਾ ਟੂ ਡਿਗਰੀ ਦੇ ਵਿੱਚ ਅਪਲਾਈ ਕਰ ਸਕਦਾ ਔਰ ਉਹਨੂੰ visa ਵੀ ਮਿਲ ਜਾਏਗਾ।
ਜੀ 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 ਬਿਲਕੁਲ। ਤੇ ਅਗਲਾ ਅਗਲੀ ਵੀ ਗੱਲ ਦੀ ਕਲੈਰਿਟੀ ਜ਼ਰੂਰ ਦੇ ਦਿਓ, ਜਿਨ੍ਹਾਂ ਨੇ ਪਹਿਲਾਂ ਮਾਸਟਰਸ ਕੀਤੀ ਹੋਈ ਹੈ, ਕੀ ਦੁਬਾਰਾ ਉਹ ਮਾਸਟਰਸ ਲਈ ਜੋ ਹੈ ਅਪਲਾਈ ਕਰਨਾ ਚਾਹਣ ਤਾਂ Australia Study visa ਲਈ ਅਪਲਾਈ ਕਰ ਸਕਦੇ ਨੇ? ਤਾਂ ਅਗਰ ਦੁਬਾਰਾ ਉਹਨਾਂ ਨੇ ਕੋਈ ਮਾਸਟਰਸ ਕਰਨੀ ਹੈ ਤਾਂ ਕਿਸ ਤਰ੍ਹਾਂ ਦੀ ਅੱਗੋਂ ਮਾਸਟਰਸ ਲਈ ਉਹਨਾਂ ਨੂੰ ਕੋਰਸ ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ ਐਡਵਾਂਸ ਕੋਰਸਿਸ ਨੂੰ ਲੈ ਕੇ? ਕਿਉਂਕਿ ਬਹੁਤ ਸਾਰੇ ਸਵਾਲ ਨੇ ਕਿ ਕਈ ਕਹਿੰਦੇ ਨੇ ਜੀ ਸਾਨੂੰ ਕਿਹਾ ਜਾ ਰਿਹਾ ਹੈ ਕਿ ਇੱਕ ਵਾਰੀ ਮਾਸਟਰਸ ਕਰ ਲਈ, ਦੁਬਾਰਾ ਮਾਸਟਰਸ ਲਈ ਤੁਸੀਂ ਅਪਲਾਈ ਨਹੀਂ ਕਰ ਸਕਦੇ। ਜ਼ਰੂਰ ਇਸ ਦੇ ਉੱਪਰ ਵੀ ਸਟੂਡੈਂਟਸ ਨੂੰ ਪੂਰੀ ਗਾਈਡੈਂਸ ਦੇਣਾ।
ਦੇਖੋ, ਇਹਦੇ ਵਿੱਚ ਵੀ ਮੈਂ ਦੇਖਿਆ ਬਹੁਤ ਬੱਚੇ ਆਉਂਦੇ ਆ ਜਿਹੜੇ ਆ ਕੇ ਕਹਿੰਦੇ ਆ ਕਿ ਜੀ ਮੈਂ ਆਪਣੇ ਲੋਕਲ ਕਿਸੇ ਏਜੰਟ ਕੋਲ ਗਿਆ ਸੀਗਾ, ਉਹਨੇ ਨੇ ਸਾਨੂੰ ਕਿਹਾ ਜੀ ਤੁਸੀਂ ਤਾਂ ਹੁਣ Australia ਜਾ ਹੀ ਨਹੀਂ ਸਕਦੇ, ਤੁਸੀਂ ਆਲਰੇਡੀ ਮਾਸਟਰਸ ਕੀਤੀ ਹੋਈ ਹੈ, ਜੋ ਕਿ ਇੱਕ ਇੱਕ ਬਿਲਕੁਲ ਹੀ ਗਲਤ ਮਿੱਥ ਹੈ। ਕੋਈ ਵੀ ਬੱਚਾ ਜਿਹਨੇ ਆਲਰੇਡੀ ਮਾਸਟਰਸ ਕੀਤੀ ਹੋਈ ਹੈ, ਦੁਬਾਰਾ ਮਾਸਟਰਸ ਦੇ ਵਿੱਚ ਜਾ ਸਕਦਾ। ਬਸ ਚੀਜ਼ ਕੀ ਹੈ, ਆਪਾਂ ਧਿਆਨ ਵਿੱਚ ਕੀ ਰੱਖਣਾ ਕਿ ਅਗਰ ਬੱਚੇ ਨੇ ਮਾਸਟਰਸ, ਫੋਰ ਐਗਜ਼ਾਮਪਲ ਉਹਨੇ ਐਮਕਾਮ ਕੀਤੀ ਹੈ, ਤਾਂ ਉਹ ਦੁਬਾਰਾ ਐਮਕਾਮ ਦੇ ਵਿੱਚ ਨਾ ਅਪਲਾਈ ਕਰੇ। ਉਹਦੇ 'ਚ ਆਬਵੀਅਸਲੀ ਉਹਦੇ 'ਚ ਕੁਐਸਚਨ ਕਰੇਗਾ high comission ਕਿ ਯਾਰ ਆਲਰੇਡੀ ਤੁਸੀਂ ਮਾਸਟਰਸ ਆਫ ਕਾਮਰਸ ਕਰ ਚੁੱਕੇ ਹੋ, ਤੁਸੀਂ ਦੁਬਾਰਾ ਕਿਉਂ ਕਰਨ ਜਾ ਰਹੇ ਹੋ? ਹਮੇਸ਼ਾ ਕੋਰਸ ਡਿਫਰੈਂਟ ਚੂਜ਼ ਕਰੋ ਬਟ ਰੈਲੀਵੈਂਟ। That means ਕਿ ਸਮਬਡੀ did MCom ਹੀ ਲਾ ਲਓ, ਜਿੱਦਾਂ ਮੈਂ ਤੁਹਾਨੂੰ ਕਿਹਾ ਐਮਕਾਮ ਕੀਤੀ ਹੈ, ਉਸ ਤੋਂ ਬਾਅਦ ਉਹਨੇ ਬੀਐਡ ਕਰਕੇ ਉਹ ਟੀਚਿੰਗ ਲਾਈਨ ਦੇ ਵਿੱਚ ਚਲਾ ਗਿਆ, ਬੱਚਾ ਪੜ੍ਹਾ ਰਿਹਾ ਦੋ ਸਾਲ ਤੋਂ ਸਕੂਲ ਦੇ ਵਿੱਚ, ਉਹ ਮਾਸਟਰ ਆਫ ਟੀਚਿੰਗ 'ਚ ਅਪਲਾਈ ਕਰੇ। ਉਹ ਵੀ ਮਾਸਟਰਸ ਕੋਰਸ ਹੈ ਲੇਕਿਨ ਉਹ ਡਿਫਰੈਂਟ ਕੋਰਸ ਹੈ, ਉਹਦੇ 'ਚ ਕਰੀਅਰ ਪ੍ਰੋਗਰੈਸ਼ਨ ਦਿਖ ਰਿਹਾ ਕਿ ਬੱਚਾ ਹੁਣ ਟੀਚਿੰਗ ਲਾਈਨ ਦੇ ਵਿੱਚ ਆ ਗਿਆ ਤਾਂ ਉਹ ਐਜ਼ ਅ ਟੀਚਰ ਵਰਕ ਕਰਨਾ ਚਾਹੁੰਦਾ Australia ਜਾ ਕੇ ਜਾਂ ਇੰਡੀਆ ਦੇ ਵਿੱਚ ਆ ਕੇ ਅੱਛੀ ਪੋਜੀਸ਼ਨ ਲੈਣਾ ਚਾਹੁੰਦਾ, ਤਾਂ ਉਹ ਮਾਸਟਰ ਆਫ ਟੀਚਿੰਗ 'ਚ ਉਹਦੇ 'ਚ visa ਆਫੀਸਰ ਕਦੀ ਵੀ visa ਡਿਨਾਈ ਨਹੀਂ ਕਰੇਗਾ, because ਉਹਨੂੰ ਪਿਕਚਰ ਕਲੀਅਰ ਹੈ, ਬੱਚੇ ਦਾ ਵਿਜ਼ਨ ਕਲੀਅਰ ਹੈ। ਸੇਮ ਲਾਈਕ ਅਗਰ ਕੋਈ ਬੱਚੇ ਨੇ ਫੋਰ ਐਗਜ਼ਾਮਪਲ ਇੰਡੀਆ ਦੇ ਵਿੱਚ ਉਹਨੇ ਐਮ ਬੀ ਏ ਕੀਤੀ ਸੀਗੀ ਬੱਚੇ ਨੇ ਔਰ ਉਹ ਹੁਣ ਜੌਬ ਕਰ ਰਿਹਾ ਦੋ ਤਿੰਨ ਸਾਲ ਦੇ, ਉਹ ਬੱਚਾ ਕਿਸੇ ਨਾ ਕਿਸੇ ਅ, ਕਿਸੇ ਫੀਲਡ ਦੇ ਵਿੱਚ ਜੌਬ ਕਰ ਰਿਹਾ, ਚਾਹੇ ਉਹ ਮਾਰਕੀਟਿੰਗ 'ਚ ਜੌਬ ਕਰ ਰਿਹਾ, ਤਾਂ ਅਗਰ ਉਹ ਦੁਬਾਰਾ ਕਹਿੰਦਾ ਕਿ ਮੈਂ M B A specialisation marketing ਲੈ ਕੇ ਕਰਨੀ ਹੈ, ਤਾਂ ਉਹਨੂੰ ਵੀ visa high comission ਦੇ ਦੇਗਾ, because ਉਹਨਾਂ ਨੂੰ ਪਤਾ ਕਿ ਐਜ਼ ਅ ਮਾਰਕੀਟਿੰਗ ਦੇ ਵਿੱਚ ਬੱਚਾ ਜੌਬ ਕਰ ਰਿਹਾ ਔਰ ਉਹਨੂੰ ਵੀ ਅੱਗੇ ਵਧਣ ਲਈ, ਆਪਣੀ ਲਾਈਫ ਦੇ ਵਿੱਚ ਅੱਗੇ ਅੱਛੀਆਂ ਪੋਜੀਸ਼ਨਸ ਲੈਣ ਲਈ ਉਹਨੂੰ ਮਾਸਟਰਸ ਡਿਗਰੀ ਕਰਨੀ ਹੀ ਪਏਗੀ ਮਾਰਕੀਟਿੰਗ ਦੇ ਵਿੱਚ ਆਪਣੇ ਸਕਿੱਲਸ ਨੂੰ ਡਿਵੈਲਪ ਕਰਨ ਲਈ, ਤਾਂ ਉਸ ਕੇਸ 'ਚ ਵੀ high comission visa ਦੇ ਦੇਗਾ। ਸੋ ਦਾ ਥਿੰਗ is ਕਿ ਬੱਚੇ ਨੇ ਆਲਰੇਡੀ ਮਾਸਟਰਸ ਕਿਹੜੀ ਕੀਤੀ ਹੋਈ ਹੈ ਤੇ ਉਹ ਹੁਣ ਉਹ ਸਿਲੈਕਟ ਕਿਹੜੀ ਕਰ ਰਿਹਾ, ਚਾਹੇ ਉਹ ਆਪਣੇ ਐਕਸਪੀਰੀਅੰਸ ਦੇ ਬੇਸ ਤੇ ਸਿਲੈਕਟ ਕਰ ਰਿਹਾ, ਚਾਹੇ ਉਹ ਅਪ- ਬੱਚਾ ਆਪਣੀ ਫੀਲਡ ਨੂੰ ਚੇਂਜ ਕਰ ਰਿਹਾ ਜਾਂ ਆਪਣੇ ਇੰਟਰਸਟ ਨੂੰ ਚੇਂਜ ਕਰ ਰਿਹਾ। ਬੱਚਾ ਕਹਿ ਰਿਹਾ ਕਿ ਨਹੀਂ, ਹੁਣ ਮੈਂ ਇਸ ਫੀਲਡ ਦੇ ਵਿੱਚ ਮੇਰਾ ਇੰਟਰਸਟ ਹੈ, ਮੇਰੇ ਦੇਖੋ ਇਸ ਸਬ ਪਾਰਟਿਕੂਲਰ ਸਬਜੈਕਟ 'ਚ ਨੰਬਰ ਘੱਟ ਸੀਗੇ, ਮੈਂ ਹੁਣ ਇਹਦੇ ਬੇਸ ਦੇ ਉੱਪਰ ਸਿਰਫ ਇਸ ਸਬਜੈਕਟਸ ਨਾਲ ਸਬਜੈਕਟ ਨਾਲ ਰਿਲੇਟਡ ਅੱਗੇ ਮਾਸਟਰਸ ਕਰਨ ਜਾ ਰਿਹਾ, ਤਾਂ high comission ਕਦੇ ਵੀ visa ਡਿਨਾਈ ਨਹੀਂ ਕਰੇਗਾ।
ਬਿਲਕੁਲ, ਯਾਨੀ ਲੌਜਿਕ ਜ਼ਰੂਰ ਹੋਣਾ ਚਾਹੀਦਾ ਅਗਰ ਤੁਸੀਂ ਕਿਸੇ ਵੀ ਸਿਲੈਕਸ਼ਨ ਦੇ ਨਾਲ ਅੱਗੇ ਵਧਣਾ ਚਾਹੁੰਦੇ ਹੋ। ਸੋ ਜਿਨ੍ਹਾਂ ਨੇ ਆਲਰੇਡੀ ਮਾਸਟਰਸ ਕੀਤੀ ਹੋਈ ਹੈ, ਤੁਹਾਡੇ ਲਈ ਵੀ Australia Study visa ਦੇ ਦਰਵਾਜ਼ੇ ਖੁੱਲੇ ਨੇ, ਪਰ ਸਿਲੈਕਸ਼ਨ ਜੋ ਹੈ ਸਹੀ ਢੰਗ ਨਾਲ ਜ਼ਰੂਰ ਹੋਣੀ ਚਾਹੀਦੀ ਹੈ। ਸੋ ਕੋਈ ਸਵਾਲ ਹੈ ਤਾਂ ਲਗਾਤਾਰ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਜਾਂ ਫਿਰ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ, ਤੁਸੀਂ ਚੰਡੀਗੜ੍ਹ ਆਫਿਸ ਵਿੱਚ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟ ਜ਼ਰੂਰ ਨਾਲ ਲੈ ਕੇ ਜਾਇਓ ਤਾਂ ਕਿ ਪੂਰੀ ਅਸੈਸਮੈਂਟ ਕੀਤੀ ਜਾਵੇ ਔਰ ਰਾਈਟ ਕੋਰਸਿਸ ਦੀ ਗਾਈਡੈਂਸ ਤੁਹਾਨੂੰ ਦਿੱਤੀ ਜਾ ਸਕੇ, ਆਪਸ਼ਨਸ ਤੁਹਾਨੂੰ ਦੱਸੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ Students ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ Students ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you ma'am.